Good morning students. ਅੱਜ ਆਪਾਂ macro lesson plan ਬਾਰੇ ਡਿਸਕਸ ਕਰਾਂਗੇ। ਜਿਹੜਾ ਤੁਹਾਡਾ ਕੰਟੈਂਟ ਆ ਉੱਪਰ ਵਾਲਾ, ਸੇਮ ਆਏਗਾ ਜਿਹੜਾ ਮਾਈਕਰੋ lesson plan ਚ। ਪਿਊਪਲ ਟੀਚਰ ਰੋਲ ਨੰਬਰ, ਜਿਹਨੂੰ ਪੰਜਾਬੀ ਚ ਕਹਿੰਦੇ ਆ ਵਿਦਿਆਰਥੀ ਅਧਿਆਪਿਕਾ ਰੋਲ ਨੰਬਰ। ਜਿਹੜੇ ਪੰਜਾਬੀ ਮੀਡੀਅਮ ਵਾਲੇ ਨੇ, ਉਹ ਲਿਖਣਗੇ ਵਿਦਿਆਰਥੀ ਅਧਿਆਪਿਕਾ ਰੋਲ ਨੰਬਰ, ਜਿਹੜਾ ਕਿ ਤੁਸੀਂ ਬਲੈਂਕ ਛੱਡਣਾ ਹੈ। ਜਿਹੜਾ ਯੂਨੀਵਰਸਿਟੀ ਰੋਲ ਨੰਬਰ ਜੋ ਲਾਸਟ 'ਚ ਆਏਗਾ, ਉਦੋਂ ਲਿਖਣਾ ਹੈ। ਨੈਕਸਟ ਆ ਗਿਆ ਕਲਾਸ। ਪੰਜਾਬੀ ਚ ਇਹਨੂੰ ਜਮਾਤ ਜਾਂ ਸ਼੍ਰੇਣੀ ਲਿਖਾਂਗੇ। ਜੇ ਤੁਸੀਂ ਜਮਾਤ ਲਿਖਤਾ ਤਾਂ ਸਾਰੇ ਲੈਸਨਾਂ ਦੇ ਵਿੱਚ ਜਮਾਤ ਲਿਖਣਾ ਹੈ। ਜੇ ਸ਼੍ਰੇਣੀ ਲਿਖਤਾ ਤਾਂ ਸ਼੍ਰੇਣੀ ਲਿਖਣਾ। Then subject, ਜਿਹੜਾ ਤੁਹਾਡਾ ਕੀ ਹੈ, ਇਹਨੂੰ ਪੰਜਾਬੀ ਚ ਕੀ ਕਹਾਂਗੇ ਸਬਜੈਕਟ ਨੂੰ? ਵਿਸ਼ਾ। ਤਾਂ ਵਿਸ਼ਾ ਲਿਖਣਾ, ਕਿਸੇ ਦਾ ਮੈਥ, ਸਾਇੰਸ, ਇੰਗਲਿਸ਼ ਜਿਹੜਾ ਵੀ ਹੈਗਾ ਉਹ ਲਿਖਣਾ ਹੈ ਉਹਨੂੰ। ਟੌਪਿਕ ਕੀ ਹੋ ਗਿਆ? ਉਪ ਵਿਸ਼ਾ। ਜਿਹੜਾ ਤੁਸੀਂ ਉਪ ਵਿਸ਼ਾ ਪੜ੍ਹਾਉਣਾ, ਲਿਖਣਾ ਇਹਦੇ ਵਿੱਚ, ਲੈਸਨ ਦੇ ਵਿੱਚ ਪੜ੍ਹਾਉਣਾ। ਇਹਦੀ ਡਿਊਰੇਸ਼ਨ ਕੀ ਹੈ? ਚੇਂਜ ਹੋ ਜਾਏਗੀ। ਮਾਈਕਰੋ ਲੈਸਨ ਦੀ ਹੈਗੀ ਹੈ ਪੰਜ ਤੋਂ ਸੱਤ ਮਿੰਟ, ਇਹਦੀ ਹੋਏਗੀ ਪੈਂਤੀ ਤੋਂ ਚਾਲੀ ਮਿੰਟ। ਸਾਰੇ lesson plan ਦੇ ਵਿੱਚ ਕੀ ਲਿਖਣੀ ਹੈ? ਪੈਂਤੀ ਤੋਂ ਚਾਲੀ ਮਿੰਟ, ਮਤਲਬ ਪੂਰਾ ਇੱਕ ਪੀਰੀਅਡ ਤੁਹਾਡਾ। ਫਿਰ ਆ ਗਈ ਡੇਟ, ਜਿਹਨੂੰ ਪੰਜਾਬੀ ਚ ਲਿਖੂਗੇ ਮਿਤੀ ਜਾਂ ਤਰੀਕ। ਤਾਂ ਇਹ ਤੁਸੀਂ ਬਲੈਂਕ ਛੱਡਣੀ ਹੈ, ਲਾਸਟ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ, ਉਦੋਂ ਲਿਖਣੀਆਂ ਨੇ ਇਹ। ਉਸ ਤੋਂ ਬਾਅਦ ਫਿਰ ਆ ਗਏ ਤੁਹਾਡੇ ਜਨਰਲ ਟੀਚਿੰਗ ਏਡਸ, ਜਿਨ੍ਹਾਂ ਨੂੰ ਪੰਜਾਬੀ ਚ ਕੀ ਕਹਿੰਦੇ ਆ? ਸਧਾਰਨ ਅਧਿਆਪਕ ਸਹਾਇਕ ਸਮੱਗਰੀ। ਤਾਂ ਸਧਾਰਨ ਅਧਿਆਪਕ ਸਹਾਇਕ ਸਮੱਗਰੀ ਕਿਹੜੀ ਹੁੰਦੀ ਆ? ਬਲੈਕ ਬੋਰਡ, ਚਾਕ, ਡਸਟਰ, ਕਲਾਸਰੂਮ, ਠੀਕ ਹੈ, ਚੇਅਰਸ, ਉਹ ਸਾਰੀਆਂ ਚੀਜ਼ਾਂ ਆ ਗਈਆਂ। ਉਸ ਤੋਂ ਬਾਅਦ ਸਪੈਸੀਫਿਕ ਟੀਚਿੰਗ ਏਡ। ਸਪੈਸੀਫਿਕ ਕੀ ਹੋ ਗਿਆ? ਜਿਹੜੇ ਤੁਹਾਡੇ ਟੌਪਿਕ ਨਾਲ ਰਿਲੇਟਿਡ ਟੀਚਿੰਗ ਏਡ ਨੇ, ਜਿਹੜੇ ਵਿਸ਼ੇਸ਼ ਸਹਾਇਕ ਸਮੱਗਰੀ। ਇਹਦੇ ਵਿੱਚ ਜਿਵੇਂ ਤੁਸੀਂ ਟੌਪਿਕ ਲਿੱਤਾ ਇੰਗਲਿਸ਼ ਦਾ ਸੈਂਟੈਂਸ, ਤਾਂ ਤੁਸੀਂ ਸੈਂਟੈਂਸ ਨਾਲ ਰਿਲੇਟਿਡ ਕੋਈ ਚਾਰਟ, ਕੋਈ ਮਾਡਲ, ਕੋਈ ਫਲੈਸ਼ ਕਾਰਡ ਯੂਜ਼ ਕੀਤਾ, ਉਹ ਤੁਸੀਂ ਇੱਥੇ ਲਿਖੋਗੇ। ਸਪੈਸੀਫਿਕ ਟੀਚਿੰਗ ਏਡ ਕਿਹਦੇ ਨਾਲ ਰਿਲੇਟਿਡ ਹੈ? ਤੁਹਾਡੇ ਟੌਪਿਕ ਨਾਲ, ਉਪ ਵਿਸ਼ੇ ਨਾਲ। ਉਹਦੇ ਨਾਲ ਰਿਲੇਟਿਡ ਤੁਸੀਂ ਕੀ ਬਣਾਇਆ? ਕੋਈ ਚਾਰਟ ਬਣਾਇਆ, ਕੋਈ ਫਲੈਸ਼ ਕਾਰਡ ਬਣਾਇਆ, ਉਹ ਸਾਰਾ ਇਹਦੇ ਵਿੱਚ ਤੁਸੀਂ ਲਿਖਣਾ ਹੈ। ਫਿਰ ਆ ਗਿਆ ਜਨਰਲ ਏਮਸ ਜਾਂ ਆਬਜੈਕਟਿਵ, ਜਿਨ੍ਹਾਂ ਨੂੰ ਕੀ ਕਹਾਂਗੇ? ਸਧਾਰਨ ਉਦੇਸ਼ ਪੰਜਾਬੀ ਦੇ ਵਿੱਚ। ਤਾਂ ਇਹ ਤੁਸੀਂ ਇੱਕ ਤੋਂ ਤਿੰਨ ਤੱਕ ਲਿਖਣੇ ਨੇ ਇਹ। ਇਹਨਾਂ ਦੇ ਵਿੱਚ ਕੀ ਹੈ? ਜਿਵੇਂ ਪਹਿਲਾਂ ਆਪਣਾ ਸਧਾਰਨ ਕੀ ਨੇ, ਜਿਵੇਂ ਇੰਗਲਿਸ਼ ਦੇ ਨਾਲ ਰਿਲੇਟਿਡ ਕਹਿ ਲਓ ਆਪਾਂ, ਮੇਨ ਇੰਗਲਿਸ਼ ਦੇ ਕੀ ਆ? The pupil will able to pronounce the correct pronunciation of the words. ਜਿਹੜੀ ਮੇਨ ਕੀ ਹੈ ਕਿ ਬੱਚੇ ਨੇ ਜਿਹੜੇ ਇੰਗਲਿਸ਼ ਦੇ ਵਿੱਚ ਕਰੈਕਟ ਪ੍ਰੋਨਾਂਸੀਏਸ਼ਨ ਸਿੱਖਣਗੇ। ਤੇ ਦੂਸਰਾ ਜਿਵੇਂ ਤੁਸੀਂ ਕਹਿ ਸਕਦੇ ਹੋ, they can able to enhance their speaking, listening, writing, reading skills. ਇਹ ਮੇਨ ਹੋ ਗਏ ਜਿਹੜੇ ਇੰਗਲਿਸ਼ ਦੇ ਨਾਲ ਰਿਲੇਟਿਡ ਹੋ ਗਏ। ਸਪੈਸੀਫਿਕ ਕਿਹੜੇ ਹੋ ਗਏ? ਜਿਹੜੇ ਸੈਂਟੈਂਸ ਨਾਲ ਰਿਲੇਟਿਡ ਹੋਣਗੇ। ਸੈਂਟੈਂਸ ਨਾਲ ਰਿਲੇਟਿਡ ਕਿਹੜੇ ਹੋਣਗੇ ਤੁਹਾਡੇ ਏਮਸ, ਉਦੇਸ਼ ਕਿਹੜੇ ਹੋਣਗੇ? ਜਿਹੜੇ sentence the students will able To use sentence in their daily life. ਇਹ ਸਪੈਸੀਫਿਕ ਹੋ ਗਿਆ ਸੈਂਟੈਂਸ ਨਾਲ ਰਿਲੇਟਡ। ਇਦਾਂ ਦੇ ਤੁਸੀਂ ਤਿੰਨ ਏਮਸ ਲਿਖੋਗੇ। ਫਿਰ ਪ੍ਰੀਵੀਅਸ ਨੌਲੇਜ ਟੈਸਟਿੰਗ, ਜਿਹਨੂੰ ਕਿ ਪੂਰਵ ਗਿਆਨ ਦੀ ਪਰਖ ਕਿਹਾ ਜਾਂਦਾ ਪੰਜਾਬੀ 'ਚ। ਪੂਰਵ ਗਿਆਨ ਦੀ ਪਰਖ ਕਰਨੀ ਆ ਤੁਸੀਂ ਨੇ, ਜਿਹੜੀ ਤੁਹਾਡੀ ਇੰਟਰੋਡਕਸ਼ਨ ਸਕਿੱਲ ਇਹਦੇ ਵਿੱਚ ਯੂਜ਼ ਹੋਣੀ ਆ। ਇਹਦੇ ਤਿੰਨ ਕੁਐਸਚਨ ਆਣਗੇ। ਪਹਿਲਾਂ ਪ੍ਰਸ਼ਨ ਪੰਜਾਬੀ 'ਚ, ਕੁਐਸਚਨ ਇੱਧਰ ਆਨਸਰ, ਇਹਨੂੰ ਉੱਤਰ ਲਿਖਾਂਗੇ ਜਾਂ ਜਵਾਬ। ਤਾਂ ਇਹਦੇ ਤੀਜੇ ਕੁਐਸਚਨ ਦਾ ਆਨਸਰ ਕੀ ਆਊਗਾ? ਨੋ ਰਿਸਪੌਂਸ, ਜਿਹੜਾ ਤੁਹਾਡੇ ਟੌਪਿਕ ਨਾਲ ਰਿਲੇਟਡ ਹੋਏਗਾ। ਠੀਕ ਹੈ? ਉਹ ਸੀਕੁਐਂਸ ਦੇ ਵਿੱਚ ਕੁਐਸਚਨ ਬਣਾਉਣੇ ਆ ਤੇ ਲਾਸਟ ਵਾਲਾ ਜਿਹੜਾ ਆਨਸਰ ਆ, ਨੋ ਰਿਸਪੌਂਸ ਆਏਗਾ। ਤੇ ਕੁਐਸਚਨ ਇਦਾਂ ਦਾ ਹੋਣਾ ਚਾਹੀਦਾ ਜਿਹਦਾ ਆਨਸਰ ਤੁਹਾਡੇ ਟੌਪਿਕ ਨਾਲ ਰਿਲੇਟਡ ਹੋਵੇ। ਉਸ ਤੋਂ ਬਾਅਦ ਫਿਰ ਤੁਸੀਂ ਕਰੋਗੇ ਅਨਾਉਂਸਮੈਂਟ ਆਫ the topic. ਜਦੋਂ ਨੋ ਰਿਸਪੌਂਸ ਆ ਗਿਆ, ਫਿਰ ਤੁਸੀਂ ਅਨਾਉਂਸਮੈਂਟ ਆਫ the topic ਕਰਨਾ, ਜਿਹੜਾ ਕਿ ਤੁਹਾਨੂੰ ਇੰਟਰੋਡਕਸ਼ਨ ਸਕਿੱਲ ਦੇ ਵਿੱਚ ਕੱਲ ਸਿਖਾਇਆ ਸੀਗਾ। After finding the most of the students are unable to answer the question, the pupil teacher will announce the topic. ਫਿਰ ਤੁਸੀਂ ਅਨਾਉਂਸ ਕਰਾਂਗੇ, ਇਹਨੂੰ ਕੀ ਕਹਾਂਗੇ ਪੰਜਾਬੀ ਚ? ਉਪ ਵਿਸ਼ੇ ਦੀ ਘੋਸ਼ਣਾ। ਫਿਰ ਆ ਗਈ ਤੁਹਾਡੀ ਪ੍ਰੈਜੈਂਟੇਸ਼ਨ, ਜਿਹਨੂੰ ਪੰਜਾਬੀ ਚ ਕੀ ਕਹਿੰਦੇ? ਪ੍ਰਸਤੁਤੀਕਰਨ। ਪ੍ਰੈਜੈਂਟੇਸ਼ਨ ਦੇ ਵਿੱਚ ਅੱਗੇ ਤੁਹਾਡੇ ਚਾਰ ਕਾਲਮ ਬਣਨਗੇ। ਪਹਿਲਾ ਸਬਜੈਕਟ ਮੈਟਰ, ਵਿਸ਼ਾ ਵਸਤੂ, ਪਿਊਪਲ ਟੀਚਰ ਐਕਟੀਵਿਟੀ, ਵਿਦਿਆਰਥੀ ਅਧਿਆਪਕ ਕਿਰਿਆਵਾਂ, ਪਿਊਪਲ ਐਕਟੀਵਿਟੀ, ਵਿਦਿਆਰਥੀ ਕਿਰਿਆਵਾਂ, ਸਪੋਰਟ ਸਿਸਟਮ, ਸਹਾਇਕ ਸਮੱਗਰੀ। ਕਿਸੇ ਨੇ ਵੀ ਬਲੈਕ ਬੋਰਡ ਨਹੀਂ ਲਿਖਣਾ ਇਸ 'ਚ, ਕਿਉਂਕਿ ਸਹਾਇਕ ਸਮੱਗਰੀ ਦੇ ਵਿੱਚ ਤੁਸੀਂ ਇੱਥੇ ਫਲੈਸ਼ ਕਾਰਡ, ਚਾਰਟ, ਕੋਈ ਵੀ ਤੁਹਾਡਾ ਮਾਡਲ ਆ, ਕੋਈ ਤੁਹਾਡਾ ਰੀਅਲ ਆਬਜੈਕਟ ਆ, ਉਹਨੂੰ ਤੁਸੀਂ ਲਗਾ ਸਕਦੇ ਹੋ। ਬਲੈਕ ਬੋਰਡ ਵੀ ਲਗਾਉਣਾ, ਜਿੱਥੇ ਤੁਸੀਂ ਬਲੈਕ ਬੋਰਡ ਯੂਜ਼ ਕੀਤਾ ਉੱਥੇ ਬਲੈਕ ਬੋਰਡ ਲਗਾਉਂਗੇ, ਜਿੱਥੇ ਤੁਸੀਂ ਨੇ ਚਾਰਟ ਯੂਜ਼ ਕੀਤਾ ਉੱਥੇ ਚਾਰਟ ਲਗਾਉਂਗੇ। ਜੋ ਇੱਥੇ ਲਿਖਿਆ ਸੇਮ ਹੀ ਇੱਥੇ ਉਹ ਲੱਗਿਆ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਇੱਥੇ ਤੁਸੀਂ ਬਲੈਕ ਬੋਰਡ ਤੇ ਲਿਖ ਰਹੇ ਹੋ ਤੇ ਇੱਧਰ ਤੁਸੀਂ ਚਾਰਟ ਲਗਾ ਰਹੇ ਹੋ। ਠੀਕ ਹੈ? ਉਸ ਤੋਂ ਬਾਅਦ ਤੁਸੀਂ ਇੱਥੇ ਕੰਟੈਂਟ ਲਿਖੋਗੇ, ਜਿਹੜਾ ਵੀ ਜਿਵੇਂ ਟੌਪਿਕ ਲਿੱਤਾ ਤੁਸੀਂ ਸੈਂਟੈਂਸ, ਉਹਦਾ ਕੰਟੈਂਟ ਲਿਖਤਾ ਇੱਥੇ, ਸਬਜੈਕਟ ਮੈਟਰ। ਫਿਰ ਇੱਥੇ ਕੀ ਆਏਗਾ? Pupil teacher will explain the topic on the blackboard. ਫਿਰ ਇੱਥੇ pupils will write down in the notebooks. ਫਿਰ ਇੱਥੇ ਕੀ ਆਏਗਾ? ਬਲੈਕ ਬੋਰਡ ਲੱਗਿਆ ਹੋਣਾ ਚਾਹੀਦਾ। ਜਿਹੜੇ ਤੁਸੀਂ ਨੇ ਵਰਡਸ ਬਲੈਕ ਬੋਰਡ ਤੇ ਲਿਖੇ ਨੇ ਜਾਂ ਸੈਂਟੈਂਸ ਬਾਰੇ ਲਿਖਿਆ, ਉਹ ਇੱਥੇ ਬਲੈਕ ਬੋਰਡ ਕੱਟ ਕੇ ਲਗਾਉਣਾ ਹੈ। ਤੇ ਸਾਰੀ ਫਾਈਲ ਦੇ ਵਿੱਚ ਤੁਸੀਂ ਨੇ ਬਲੂ ਤੇ ਬਲੈਕ ਪੈਨ ਹੀ ਯੂਜ਼ ਕਰਨਾ, ਠੀਕ ਹੈ? ਕਿਸੇ ਨੇ ਵੀ ਹੋਰ ਜਿਹੜੇ ਕਲਰਫੁਲ ਪੈਨ ਨੇ ਉਹ ਯੂਜ਼ ਨਹੀਂ ਕਰਨੇ। Blue and black PAN he use ਹੋਣਾ ਚਾਹੀਦਾ। ਹੈਡਿੰਗ ਲਈ ਬਲੈਕ, ਨੀਚੇ ਕੀ ਹੈ? Blue pen. ਜਦੋਂ ਤੁਹਾਡਾ ਹਾਫ ਟੌਪਿਕ ਹੋ ਗਿਆ, ਫਿਰ ਤੁਸੀਂ ਸੈਕਸ਼ਨਲ ਰੀਕੈਪਚੁਲੇਸ਼ਨ ਕਰਨੀ ਹੈ। ਸੈਕਸ਼ਨਲ ਰੀਕੈਪਚੁਲੇਸ਼ਨ ਨੂੰ ਕੀ ਕਹਿੰਦੇ ਆ ਆਪਾਂ ਪੰਜਾਬੀ 'ਚ? ਪਤਾ ਹੈ ਕਿਸੇ ਨੂੰ ਸੈਕਸ਼ਨਲ ਰੀਕੈਪਚੁਲੇਸ਼ਨ?
ਜਿਹੜਾ ਸੈਕਸ਼ਨਲ ਰਿਕੈਪਚੁਲੇਸ਼ਨ ਹੈ, ਇਹਨੂੰ ਪੰਜਾਬੀ ਚ ਆਪਾਂ ਕੀ ਕਹਾਂਗੇ ਕਿ ਜਿਹੜੀ ਅੱਧ ਦੇ ਵਿੱਚ ਆ ਗਈ ਮੱਧ ਦੀ ਵਿਭਾਗੀ ਦੁਹਰਾਈ, ਵਿਭਾਗੀ ਦੁਹਰਾਈ ਕਹਾਂਗੇ ਇਹਨੂੰ ਆਪਾਂ। ਫਿਰ ਉਸ ਤੋਂ ਬਾਅਦ ਤੁਸੀਂ ਕੰਟੀਨਿਊ ਕਰਨਾ ਇਹਨੂੰ ਟੌਪਿਕ ਨੂੰ। ਵਿਭਾਗੀ ਦੁਹਰਾਈ ਦੇ ਵਿੱਚ ਤੁਸੀਂ ਕੁਐਸਚਨ ਪੁੱਛ ਸਕਦੇ ਹੋ, one word answer fill up ਕਰਾ ਸਕਦੇ ਹੋ, ਮੈਚ ਦੀ ਕਾਲਮ ਕਰਾ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਕਰਦਾ ਸੈਕਸ਼ਨਲ ਰਿਕੈਪਚੁਲੇਸ਼ਨ 'ਚ ਤੁਸੀਂ ਕਿਵੇਂ ਕਰਾਉਣਾ, ਬੱਚਿਆਂ ਨੂੰ ਕਿਵੇਂ ਇਨਵੋਲਵ ਕਰਨਾ। ਤੁਸੀਂ ਬਲੈਕ ਬੋਰਡ ਦੇ ਉੱਤੇ ਵੀ ਲਿਖ ਕੇ ਮੈਚ ਦੀ ਕਾਲਮ ਕਰਾ ਸਕਦੇ ਹੋ। ਉਹਨਾਂ ਦੀ ਕੀ ਹੈ ਐਕਟੀਵਿਟੀ ਹੋਏਗੀ ਉਹਨਾਂ ਦੀ, ਉਹਨਾਂ ਨੂੰ ਤੁਸੀਂ ਇਨਵੋਲਵ ਕਰੋਗੇ ਫਿਜ਼ੀਕਲੀ। ਫਿਰ ਉਸ ਤੋਂ ਬਾਅਦ ਕੰਟੀਨਿਊਟੀ ਦੇ ਵਿੱਚ ਫੇਰ ਸਾਰਾ ਹੀ ਲਿਖਣਾ, subject matter, pupil teacher activity, pupil activity, support system। ਫਿਰ ਅੱਗੇ ਟੌਪਿਕ ਨੂੰ ਤੁਸੀਂ ਕੰਟੀਨਿਊ ਕਰੋਗੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਬੱਚਿਆਂ ਨੂੰ ਇਹਦੇ ਆਨਸਰ ਆ ਗਏ, ਉਹਨਾਂ ਨੂੰ ਸਮਝ ਆ ਗਿਆ ਜਿੰਨਾ ਤੁਸੀਂ ਪੜ੍ਹਾਇਆ, ਫਿਰ ਨੈਕਸਟ ਕੰਟੀਨਿਊ ਕਰੋਗੇ। ਲਾਸਟ ਦੇ ਵਿੱਚ ਫਾਈਨਲ ਰਿਕੈਪਚੁਲੇਸ਼ਨ ਕਰੋਗੇ, ਜਿਹਨੂੰ ਅੰਤਿਮ ਦੁਹਰਾਈ ਕਿਹਾ ਜਾਂਦਾ ਪੰਜਾਬੀ 'ਚ। ਉਹਦੇ ਦੁਹਰਾਈ ਜੇ ਤੁਸੀਂ ਸੈਕਸ਼ਨਲ ਰਿਕੈਪਚੁਲੇਸ਼ਨ ਦੇ ਵਿੱਚ ਫਿਲਅਪ ਕਰਾਏ ਨੇ ਤਾਂ ਚੇਂਜ ਕਰਕੇ ਫਾਈਨਲ ਰਿਕੈਪਚੁਲੇਸ਼ਨ ਦੇ ਵਿੱਚ ਤੁਸੀਂ ਵਨ ਵਰਡ ਆਨਸਰ ਪੁੱਛ ਸਕਦੇ ਹੋ ਕੁਐਸਚਨ, ਜਾਂ ਤੁਸੀਂ ਮੈਚ ਦੀ ਕਾਲਮ ਕਰਾ ਸਕਦੇ ਹੋ। ਸੈਕਸ਼ਨਲ ਰਿਕੈਪਚੁਲੇਸ਼ਨ ਤੇ ਫਾਈਨਲ ਰਿਕੈਪਚੁਲੇਸ਼ਨ ਦੇ ਵਿੱਚ ਸੇਮ ਜਿਹੜੀ ਕੁਐਸਚਨਿੰਗ ਨਹੀਂ ਹੋਏਗੀ, ਉਹ ਡਿਫਰੈਂਟ ਹੋਏਗੀ, ਠੀਕ। ਫਿਰ ਲਾਸਟ ਵਿੱਚ ਹੋਮਵਰਕ। ਹੋਮਵਰਕ ਦਾ ਕਿਸੇ ਨੇ ਕੋਈ ਡਿਜ਼ਾਈਨ ਨਹੀਂ ਬਣਾਉਣਾ। ਬਲੈਕ ਬੋਰਡ ਦੇ ਉੱਤੇ ਕਾਲਾ ਬਲੈਕ ਬੋਰਡ ਕੱਟ ਕੇ ਉਹਦੇ ਉੱਤੇ ਲਿਖਣਾ ਹੈ ਜਿਹੜਾ ਤੁਹਾਡਾ ਹੋਮਵਰਕ, ਤੇ ਹੋਮਵਰਕ ਦੇ ਵਿੱਚ ਤੁਸੀਂ ਕੀ ਆ ਬੱਚੇ ਨੂੰ ਕੁਐਸਚਨ ਦੋਗੇ। ਇਹ ਤੁਹਾਡਾ ਹੈਗਾ macro lesson plan ਦਾ ਜਿਹੜਾ ਫਾਰਮੈਟ। ਇਸ ਫਾਰਮੈਟ ਦੇ ਵਿੱਚ ਹੀ ਤੁਸੀਂ ਸਾਰੇ ਲੈਸਨ ਬਣਾਉਣੇ ਨੇ। ਟੋਟਲ ਤੁਹਾਡੇ ਜਨਰਲ ਲੈਸਨ ਚਾਲੀ ਬਣਨਗੇ ਤੇ ਜਿਹੜੇ ਹੈਗੇ ਨੇ ਦੂਜੇ ਡਿਸਕਸ਼ਨ ਲੈਸਨ ਉਹ ਦੋ ਬਣਨਗੇ। ਟੋਟਲ ਬਤਾਲੀ ਲੈਸਨ ਬਣਨਗੇ, ਚਾਲੀ ਜਨਰਲ ਲੈਸਨ, ਦੋ ਡਿਸਕਸ਼ਨ ਲੈਸਨ। ਜਿਹੜੇ ਤੁਸੀਂ ਜਨਰਲ ਲੈਸਨ ਦੇ ਵਿੱਚ ਲੈਸਨ ਬਣਾ ਲਏ, ਉਹ ਤੁਸੀਂ ਫਾਈਨਲ ਦੇ ਡਿਸਕਸ਼ਨ 'ਚ ਤੇ ਜਨਰਲ ਦੇ ਵਿੱਚ ਇਸ ਫਾਈਲ 'ਚ ਉਹ ਤੁਸੀਂ ਫਾਈਨਲ ਦੇ ਵਿੱਚ ਨਹੀਂ ਲੈ ਸਕਦੇ। ਇਸ ਲਈ ਪਹਿਲਾਂ ਹੀ ਸਾਰੇ ਜਾਣੇ ਜਿਹੜਾ ਟੌਪਿਕ ਤੁਸੀਂ ਫਾਈਨਲ ਦੇ ਵਿੱਚ ਪੜ੍ਹਾਉਣਾ ਹੈ, ਉਹਨੂੰ ਆਪਣਾ ਸੈਪਰੇਟ ਰੱਖ ਲਓ, ਇਸ ਫਾਈਲ ਦੇ ਵਿੱਚ ਨਾ ਲਿਖਿਓ। ਜਿਹੜਾ ਤੁਹਾਨੂੰ ਲੱਗਦਾ ਕਿ ਸਾਡੇ ਟੀਚਿੰਗ ਏਡ ਬਣਾਉਣੇ ਸੌਖੇ ਨੇ, ਸਾਨੂੰ ਪੜ੍ਹਾਉਣਾ ਸੌਖਾ, ਅਸੀਂ ਵਧੀਆ ਉਹਨੂੰ ਪ੍ਰੈਜ਼ੈਂਟ ਕਰ ਦਾਂਗੇ ਫਾਈਨਲ ਦੇ ਵਿੱਚ, ਉਹਨਾਂ ਨੂੰ ਤੁਸੀਂ ਇੱਕ ਸੈਪਰੇਟ ਰੱਖ ਲਓ, ਇਹਨਾਂ ਦੇ ਵਿੱਚ ਨਹੀਂ ਲਿਖਣਾ ਹੈਗਾ। ਬਾਕੀ ਕਿਸੇ ਨੂੰ ਕੋਈ ਕੁਐਰੀ ਹੈ ਤਾਂ ਪੁੱਛ ਸਕਦੇ ਹੋ।
ਮੈਮ, ਫਾਈਨਲ ਰੀਕੈਪਿਚੁਲੇਸ਼ਨ 'ਚ ਵੀ ਸੇਮ ਇੱਦਾਂ ਦਾ ਟੇਬਲ ਬਣਾਉਣਾ ਹੈ?
ਨਹੀਂ, ਟੇਬਲ ਨਹੀਂ ਬਣਾਉਣਾ ਬੱਚੇ, ਇਹ ਇੱਥੇ ਤੁਹਾਡਾ ਖਤਮ ਹੋ ਜਾਏਗਾ। ਤੁਸੀਂ ਸਾਰਾ ਜਿਹੜਾ ਇਹ ਜਿਹੜਾ ਹੈਗਾ ਤੁਹਾਡਾ ਪੜ੍ਹਾਉਣ ਦਾ ਇਹ, ਜਦੋਂ ਤੁਹਾਡਾ ਪੂਰਾ ਟੌਪਿਕ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਆ ਲਾਈਨ ਲਾ ਕੇ ਖਤਮ ਕਰਕੇ ਤੁਸੀਂ ਫਾਈਨਲ ਰਿਕੈਪਚੁਲੇਸ਼ਨ ਲਿਖੋਗੇ, ਜਿਹੜੀ ਕੀ ਹੈ ਪੰਜਾਬੀ ਚ ਜਿਹਨੂੰ ਕਹਿੰਦੇ ਅੰਤਿਮ ਦੁਹਰਾਈ। ਉਹਦੇ ਵਿੱਚ ਕੀ ਹੈ, ਜਿਹੜਾ ਤੁਸੀਂ ਪੜ੍ਹਾਇਆ ਉਹਦੇ ਨਾਲ ਰਿਲੇਟਡ ਤੁਸੀਂ ਕੁਐਸਚਨਿੰਗ ਕਰ ਸਕਦੇ ਹੋ, ਵਨ ਵਰਡ ਆਨਸਰ ਕੁਐਸਚਨ ਪੁੱਛ ਸਕਦੇ ਹੋ। ਲੰਬੇ ਲੈਂਥੀ ਕੁਐਸਚਨ ਨਹੀਂ ਪੁੱਛਣੇ ਹੈਗੇ, ਕਿਉਂਕਿ ਤੁਸੀਂ ਟੌਪਿਕ ਨੂੰ ਕੰਪਲੀਟ ਕਰਕੇ ਜਿਹੜਾ ਹੈਗਾ ਇੱਕ ਪੀਰੀਅਡ ਦੇ ਵਿੱਚ ਜਾਣਾ ਹੈ, ਠੀਕ ਹੈ। ਉਸ ਤੋਂ ਬਾਅਦ ਕਨਫਿਊਜ਼ਿੰਗ ਕੁਐਸਚਨ ਨਹੀਂ ਹੋਣੇ ਚਾਹੀਦੇ। ਕੋਈ ਫਿਲਅਪ ਹੋ ਸਕਦਾ, ਮੈਚ ਦੀ ਕਾਲਮ ਹੋ ਸਕਦੀ ਹੈ, ਕਿਸੇ ਵੀ ਤਰੀਕੇ ਨਾਲ ਤੁਸੀਂ ਪੁੱਛ ਸਕਦੇ ਹੋ। ਤੇ ਸੈਕਸ਼ਨਲ ਰਿਕੈਪਚੁਲੇਸ਼ਨ ਤੇ ਫਾਈਨਲ ਰਿਕੈਪਚੁਲੇਸ਼ਨ ਦੀ ਜਿਹੜੀ ਕੁਐਸਚਨਿੰਗ ਆ, ਸੇਮ ਨਹੀਂ ਹੋਣੀ ਚਾਹੀਦੀ ਤੇ ਇਹ ਵੀ ਡਿਫਰੈਂਟ ਹੋਣਾ ਚਾਹੀਦਾ। ਜੇ ਇੱਥੇ ਫਿਲਅਪ ਕਰਾ ਲਏ ਤਾਂ ਇੱਥੇ ਤੁਸੀਂ ਕੁਐਸਚਨ ਜਾਂ ਮੈਚ ਦੀ ਕਾਲਮ ਕਰਾਓਗੇ। ਹੋਮਵਰਕ ਦੇ ਵਿੱਚ ਤੁਸੀਂ ਕੋਈ ਵੀ ਲੈਂਥੀ ਕੁਐਸਚਨ ਇੱਕ ਦੇ ਸਕਦੇ ਹੋ।